ਲੱਗਿਆ ਹੋਇਆ ਪ੍ਰਿੰਟਰ ਸਾਹਿਬ, ਰੁਕ ਜੂਗੇ ਦੋ ਮਿੰਟ?
ਹਾਂਜੀ।
ਯਾਦੇ ਮਾਰਦੇ ਪੰਚ ਨੂੰ ਹੱਥ। ਆ ਜਾ ਪੰਚਾ।
ਆ ਗਿਆ ਮੈਂ।
ਐਨਾ ਪਿਆਰ ਤੇਰਾ ਮੇਰਾ ਹੈ ਨੀ ਅੱਜ ਦੀ ਤਰੀਕ ਚ।
ਮਿੰਟ ਲੱਗਦਾ।
ਲਓ ਜੀ ਬਾਈ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਸਵਾਗਤ ਹੈ ਜੀ ਅੱਜ ਦੇ ਨਵੇਂ ਬਲੌਗ 'ਚ।
ਤਿੰਨ ਚਾਰ ਫੁੱਟ ਹੋ ਗਈ ਪੇਟੀ ਖੇਤ ਦਾ ਨਾ।
ਤੇ ਮੱਕੀ ਆਪਣੀ ਬਾਈ ਮਾਰਦੀ ਛਾਲਾਂ ਪੂਰੀ। ਤੇ ਜਿਹੜਾ ਬਾਈ ਆਪਣੇ ਪਨੀਰੀ ਬੀਜੀ ਆਪਾਂ ਨੇ ਦੁਬਾਰੇ, ਉਹ ਪਿੱਛੇ ਇੱਧਰ ਕਾਰਵਾਈ ਪਾਈ ਵੀ ਚੰਗੀ ਆ। ਇੱਧਰ ਆ ਬੂਟਿਆਂ ਨੂੰ ਵੀ ਕਰ ਗਿਆ। ਇਹ ਬੂਟਿਆਂ ਪਰ ਵੀ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਹਿਲਾਂ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਕਿੱਦਾਂ ਬਾਈ?
ਠੀਕ ਹੈ ਜੀ।
ਮੈਂ ਤਾਂ ਬੂਟੇ ਅੱਜ ਦੇਖੇ ਆ, ਬੂਟਿਆਂ ਨੂੰ ਵੀ ਕਾਰਵਾਈ ਪਈ ਵੀ ਹੈ।
ਇਹ ਤਾਂ ਹੋਏ ਨੇ ਹਰੇ ਗੱਬੇ ਨਹੀਂ ਪਏ।
ਪੰਚਾਇਤ ਬੁਲਾ ਲਓ, ਕਿਆ ਕਰੋਗੇ ਹੁਣ?
ਕਿਹਦੇ ਪੇ ਬੁਲਾ ਦਈਏ? ਪੰਜ ਵਜੇ ਬੁਲਾ ਲਈਏ।
ਹੈਂ?
ਇਹਦੇ ਪਾ ਬੁਲਾਈ।
ਮੇਰਾ ਪੰਚ ਬਣੀ ਉਹ
ਤੇ ਜਿਹੜੀ ਆ ਪਨੀਰ ਦੀ ਬਾਈ, ਇਹਦੀ ਵੀ ਕਾਰਵਾਈ ਪਾਤੀ ਤੀ, ਦੇਖ ਲਓ ਤੁਸੀਂ।
ਉਹ ਵੀ
ਇਹਦੇ ਪਾ ਵੀ ਹੋਊਗੀ।
ਹਾਂ, ਇਹਦੇ ਪਾ ਅਸਰ ਲੇਟ ਹੋਇਆ, ਇਹ ਦੂਈ ਨਹੀਂ ਝੱਟ ਪੱਟ ਨਹੀਂ ਹੋਈ ਵੀ, ਇਹ ਦੂਈ ਹੋਈ ਵੀ ਆ।
ਨਹੀਂ, ਇਹਦੇ ਪਾ ਦੱਸਾਂ ਕਿਆ ਹੋਇਆ ਪਿਆ?
ਦੇਖ ਲਓ ਬਾਈ, ਜਮਾ ਹੀ ਖਤਮ ਹੀ ਕਰਤਾ।
ਜਿਹੜਾ ਇੱਧਰ ਦਾ ਪਾਣੀ ਹੈ ਉਧਰ ਪੈ ਗਿਆ ਸਪਰੇਅ ਵਾਲਾ।
ਪਾਣੀ ਦੀ ਫਿਰ ਪਾਈ, ਤੂੰ ਸਮਝਿਆ ਨਹੀਂ, ਪਾਈ ਵੀ ਉਹ ਪਾਣੀ ਚ ਤੀ, ਉਹ ਪਾਣੀ ਤਾਂ ਹੀ ਇੱਧਰ ਲੱਗ ਗਿਆ। ਉਹ ਉਹ ਉਹਨੇ ਅਸਰ ਕਰਿਆ ਇੱਧਰ। ਆ ਬੂਟਾ ਜਮਾਂ ਹੀ ਸੁਕਾ ਦਿੱਤਾ।
ਕੀ ਪਤਾ ਹੈਗਾ ਇਕੱਠੇ ਦਾ ਪਾਣੀ ਦੇ ਵਿੱਚ ਪਾਇਆ ਹੋਇਆ।
ਇਹਨਾਂ 'ਚ ਪਾਈ ਵਤਨੀ ਨਹੀਂ, ਇਹਨਾਂ ਦੇ ਵਿੱਚ ਵਿੱਚ ਪੱਤੇ ਹਰ ਸੁੱਕੇ ਪਏ ਆ। ਦੇਖੋ ਟਾਹਣੀਆਂ, ਹਰੇਕ ਉਹਦੇ ਟਾਹਣੀਆਂ ਸੁੱਕੀਆਂ ਹੋਈਆਂ ਪੱਤੇ।
ਕੋਈ ਅਸਰ ਨਹੀਂ ਹੋਣਾ।
ਤੇ ਆਪਾਂ ਨੇ ਬਾਈ ਪਨੀਰੀ ਹੋਰ ਬੀਜੀ ਆ ਉਹ ਪਰਲੀ ਸਾਈਡ। ਤੇ ਹੁਣ ਦੇਖੋ ਬਾਈ ਉਹਦਾ ਕਿਆ ਹੱਲ ਬਣਦਾ। ਤੇ ਬਾਕੀ ਬੰਦਾ ਰੱਖਿਆ ਵਾ ਤਾਂ ਕੱਲ ਆਪਾਂ ਨੇ ਵੱਟਾਂ ਵੁੱਟਾਂ ਸਾਰੀਆਂ ਕਰਤੀਆਂ, ਡੈਡੀ ਵੀ ਲੱਗੇ ਹੋਏ ਤੇ ਨਾਲ ਵੱਟਾਂ ਵੁੱਟਾਂ ਤਿਆਰ ਕਰਤੀਆਂ ਇਹਨਾਂ ਨੇ ਸਾਰੀਆਂ। ਆ ਜਾਓ ਓਏ ਮਿੱਤਰੋ, ਆ ਜਾਓ। ਤੇ ਇੱਧਰ ਬੀਜੀ ਆ ਪਨੀਰੀ ਹੁਣ ਆਪਾਂ ਨੇ, ਇਹ ਵੀ ਲੇਜ਼ਰ ਕਰਾ ਕੇ ਹੱਥ ਵੀ ਤਿੰਨ ਕੁ ਫਿਰ ਬੀਜੀ ਆ। ਇਹ ਪਾਣੀ ਪਤਾ ਨਹੀਂ ਕਿਹੜੇ ਹਿਸਾਬ ਨਾਲ। ਅਰੇ ਸਵਾਗਾ ਮਾਰ ਗਿਆ ਹਨਾ ਕੱਲ, ਫਿਰ ਬਾਪੂ ਨੇ ਖਾਸੀ ਹਿੰਮਤ ਮਾਰਤੀ।
ਹੈ
ਆ ਰਹਿ ਗਿਆ ਹਨਾ ਲੇਜ਼ਰ ਕਰਨੇ ਨੂੰ, ਇਹ ਕਰਨਾ ਆਪਾਂ ਨੇ। ਮੱਕੀ ਤਾਂ ਐਨ ਮਾਰਦੀ ਛਾਲਾ ਪੰਜ ਦੇਖ,
ਚਾਹੇ ਜਿੰਦਾ ਭਾਈ ਫਿਰਦਾ ਪਤਾ ਨਹੀਂ ਕਿੱਥੇ ਕਿੱਥੇ ਕਰ ਗਿਆ।
ਉਹ ਅੱਗੇ ਪਾ ਕੇ ਆਇਆ ਬੰਟੀ ਨਾਲ ਦੇ ਉੱਥੇ ਬੱਟਾਂ ਰਹਿੰਦੀਆਂ ਤੇ ਇੱਕ ਦੋ ਹੋਰ ਪਾਤੀਆਂ ਡੈਡੀ ਨੇ।
ਘੋੜੇ ਨੂੰ ਲਈ ਚੱਲਦੇ ਝਾੜ ਕੇ ਖੱਬਲ।
ਨਾ ਇਹ ਸੁੱਕਿਆ ਪਿਆ
ਲੈ ਸੁੱਕਿਆ ਵੀ ਨਹੀਂ
ਐਂ ਤਾਂ ਉਹ ਕਰਨਾ ਆਪਾਂ ਨੇ ਇਕੱਠਾ ਕਰਕੇ ਨਾ ਢੇਰੀਆਂ ਲਾ ਦੇਣਾ।
ਲੋੜ ਨਹੀਂ ਇਕੱਠਾ ਕਰਨੇ ਦੀ ਵੀ।
ਮੈਂ ਤੇ ਮਿੱਟੀ
ਅਸੀਂ ਮੈਂ ਵੀ ਇੱਕਣੀ ਜਾ ਲਿਆ ਆਪਣੀ ਇੱਧਰ ਚਿੱਕਣ ਤੂੰ ਕਹਿੰਦੇ।
ਨਹੀਂ, ਗੱਲ ਤਾਂ ਸੁਣ, ਲੋ ਇਕੱਠਾ ਕਰਨੇ ਦੀ ਲੋੜ ਨਹੀਂ ਹੈਗੀ, ਝਾੜ ਕੇ ਲਾਗ ਪਰ ਰੱਖੀ ਹੈ ਸਾਰੀ ਨੂੰ ਅੱਗ ਲਾ ਦੇਣੀ।
ਪੰਜੀ ਲੈ ਕੇ ਝਾੜਦਾ ਉਰੀ ਕਹਿੰਦਾ ਮੈਂ ਢੇਰੀਆਂ ਜਿਹੀਆਂ ਲਾ ਦੇਣੀਆਂ।
ਢੇਰੀਆਂ ਦੀ ਬਣਾਉਣ ਦੀ ਲੋੜ ਨਹੀਂ ਆ।
ਉਹ ਐਂ ਝਾੜ ਝਾੜ ਕੇ ਸਾਈਡ ਤੇ ਕੱਢ, ਮਿੱਟੀ ਥੋੜੀ ਅੱਗ ਲੱਗੂ ਪੁੱਤ।
ਆ ਲੰਬਾ ਲੰਬਾ ਰੱਖੀ ਆ ਵੀ ਜਿਹੜੀ ਢੇਰੀਆਂ ਪਰ ਗਾਹਾਂ ਗਾਹਾਂ ਕਰਨੇ ਦੀ ਲੋੜ ਨਾ ਪਵੇ।
ਹੂੰ ਮੱਕੀ ਵੀ ਬਾਈ ਪੂਰੀ ਐਨ ਮਾਰਦੀ ਆ।
ਭਾਈ ਮੱਕੀ ਪਰ ਵੀ ਸਪਰੇਅ ਕਰ ਗਿਆ ਕੋਈ।
ਛਾਲਾਂ ਨਾ ਉਹ ਸਪਰੇਅ ਨਹੀਂ ਪੁੱਤ, ਇਹ ਤਾਂ ਮਾੜੀ ਮੋਟੀ ਧੁੱਪ ਕਰਕੇ ਹੀ ਹੋ ਜਾਂਦੀ।
ਉਹ ਦੇ ਆਪਣੀ ਫਿਰ
ਮੱਕੀ ਆ ਦੇਖੀ ਪੰਜ ਉਰੇ ਨੂੰ ਆ ਤਾਂ ਲੱਗੂਗੇ ਹਜੇ ਟਾਈਮ ਹੈ ਨਾ ਇਹਨੂੰ ਕੁਕੜੀ ਪੈਣ ਨੂੰ।
ਐਨੇ ਕਿੱਥੇ ਕੁੱਕੜਾ ਪਾ
ਮਨਿੰਦਰ ਮਨਿੰਦਰ ਜੀ ਮਨਿੰਦਰ ਤੇ ਬੜੀ ਆ ਮੱਕੀ ਤੇ ਤੇ ਤੂੰ ਖੜੀ ਕੋਲ
ਮੈਂ ਰੀਤ
ਤੇ ਤੇ ਵੀ ਤੇ ਬੜੀ ਹੋ ਆ, ਇੱਧਰ ਨੂੰ ਹੋਰ ਬੜੀ ਆ।
ਜਾਂ ਵਿੱਚ ਰੇ ਮਾਰ ਲੱਗਾ ਲੁਕ ਜਾਣਾ ਮੈਂ।
ਮੇਰੇ ਤੇ ਛੋਟੀ ਆ।
ਬਾਕੀ ਬਈ ਕੱਲ ਛੱਡਤੇ ਤੇ ਅਸੀਂ ਹੀਰਾ ਤੇ ਸ਼ਹਿਜ਼ਾਦਾ, ਮੈਂ ਤਾਂ ਬਈ ਛੱਡ ਕੇ ਲੰਘ ਗਿਆ ਤਾਂ ਫਿਰ ਸੁਹਾਣੇ ਨੂੰ।
ਦੋਨੋਂ ਬੰਦੇ ਨੇ
ਤੁਸੀਂ ਕਿਆ ਕਰਿਆ?
ਭਾਈ ਬਹੁਤ ਖੜਤੁੰਬ ਪਿਆ
ਹਾਂ ਪੂਰਾ ਚੱਲਿਆ ਕੰਮ ਬਾਅਦ ਚੋਂ।
ਪੂਰਾ।
ਚੱਲ ਅੱਜ ਅੱਜ ਫੇਰ ਦੇਖਦੇ, ਅੱਜ ਫੇਰ ਛੱਡਣੇ ਆ।
ਪੂਰਾ ਸਾਰੀ ਦਿਹਾੜੀ ਚੱਲੀ ਗਈ। ਹੁਣ ਨੀ ਕੁਛ ਵੀ ਕਹਿੰਦਾ,
ਅੱਜ ਨਹੀਂ, ਅੱਜ ਰੰਗ ਕਰਨਾ ਪਹਿਲਾਂ।
ਰੰਗ ਵੀ ਕਰਦੇ ਆ ਰੰਗ ਹੈਂ, ਹੋ ਟਿਕ ਜਾਣਾ ਉਹਨਾਂ ਨੇ, ਐਂ ਦੋ ਚਾਰ ਦਿਨ ਤਾਂ ਕਰਨਾ ਉਹਨਾਂ ਨੇ।
ਹੁਣ ਨੀ ਕੁਛ ਵੀ ਕਹਿੰਦਾ, ਹੁਣ ਨੀ ਕੁਛ ਵੀ ਕਹਿੰਦਾ।
ਅੱਜ ਬਈ ਰੰਗ ਕਰਨਾ ਪਹਿਲਾਂ ਆਪਾਂ ਨੇ।
ਹੂੰ ਕੋਈ ਨੀ, ਇਹਨੂੰ ਪਾਣੀ ਪੂਣੀ ਦਿੱਤਾ ਹੋਇਆ ਪੂਰਾ ਇਹਨੂੰ ਗਿੱਲ।
ਬਾ ਪਾਣੀ ਨਾ ਲਾਓ ਹੁਣ, ਇਹ ਚੜਾ ਕੇ ਪਾਣੀ ਲਾਓ ਫਿਰ ਦੇਖਿਓ।
ਓਕੇ ਉਸਤਾਦ ਜੀ।
ਹੀਰਾ ਨੂੰ ਕੰਤਾਂਦਾ ਲੈ ਮੇਰੇ ਨਾਲ ਲੜੂੰਗਾ।
ਹੁਣ ਜਿਹੜਾ ਪਾਣੀ ਲਾਉਣਾ
ਸਿਆਦਾ ਐਂ ਕਰਦਾ, ਸਿਆਦ ਆਰਾਮ ਨਾਲ ਦਾਣਾ ਖਾਂਦਾ, ਕਹਿੰਦਾ ਕ- ਕਰੀ ਚੱਲ, ਕਹਿੰਦਾ ਮੈਨੂੰ ਕੋਈ ਫਰਕ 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 ਨਹੀਂ
ਉਹ ਨੀ ਉਹ ਨੀ ਕੁਛ ਵੀ ਕਹਿੰਦਾ, ਉਹ ਤਾਂ ਜਮਾ ਹੀ ਨੀ ਬੋਲਦਾ, ਉਹ ਨਿਆਣਾ ਹੈ ਨਾ ਉਹਦੇ ਕਰਕੇ।
ਚਲੋ ਚੱਲੀਏ ਪਿੱਛੇ ਨੂੰ, ਲਿਬੜ ਜਾਏ।
ਤੇ ਇਹ ਚ ਉਹ ਸਪਰੇਅ ਕਰਨੀ ਯਾਰ ਬੱਟਾਂ ਪਰ ਵੀ ਇਹਦਾ, ਪਰ ਚੱਕ ਕੇ ਲਿਆਉਣੇ ਦਵਾਈ।
ਇਹ ਕੱਲ ਨੂੰ ਕਰੂਗਾ, ਹੁਣ ਹਵਾ ਚੱਲਦੀ ਆ।
ਕੱਲ ਫੇਰ ਮੈਂ ਜਾਣਾ ਸੁਹਾਣੇ ਨੂੰ।
ਕਰਾ ਦਿੰਦੇ ਤੇਰਾ ਰੰਗ।
ਉਹ ਪਹਿਲਾਂ ਰੰਗ ਕਰ ਦਈਏ ਯਾਰ ਫਿਰ
ਚੱਲ ਪਹਿਲਾਂ ਤੇਰਾ ਰੰਗੇ ਨਿਬੇੜੀਏ ਕੰਮ, ਤੂੰ ਨੀ ਟਲਦਾ। ਇਹਨੇ ਤਾਂ ਕੱਲ ਦੇ ਨੇ ਮੇਰੇ ਰੰਗ ਰੰਗ ਕਰਕੇ ਹੀ ਉਹ ਕਰਿਆ ਪਿਆ।
ਕੱਲ ਬਾਈ ਮੈਨੂੰ ਧੋਖਾ ਦੇ ਗਿਆ ਬੰਦਾ, ਕਹਿੰਦਾ ਨਾਨਾ ਰੰਗ ਲਿਆ ਕੇ ਦਊਗਾ ਸਾਨੂੰ, ਤੁਸੀਂ ਰੰਗ ਕਰਿਆ।
ਕਿਆ? ਹਾਂ ਹਾਂ
ਨਾਨਾ ਕਹਿੰਦਾ ਮੇਰਾ ਰੰਗ ਉੜਿਆ ਪਿਆ, ਮੈਂ ਨੀ ਲਿਆ ਕੇ ਦੇਣਾ।
ਨਾਨਾ ਦਾ ਤੇ ਕੱਲ ਸਾਰਾ ਦੁਪਹਿਰਾ ਲੰਘ ਗਿਆ ਉਹਦੇ ਪਰ ਨੂੰ। ਕੱਲ ਨਾਨੇ ਨਾਲ ਨੇ ਤਾਂ ਤੇਰੇ ਨੇ ਜ਼ੋਰ ਪੂਰਾ ਮਾਰਤਾ, ਸਾਰਾ ਕਰਤਾ ਕੰਮ, ਬੱਟਾ ਬੁੱਟਾ ਤਾਂ ਐਨ ਬਣ ਗਈ। ਆਪਣੇ ਕੋਲ ਤਾਂ ਬਈ ਘਾਹ ਖੇਤ ਰਹਿ ਗਿਆ ਇੱਕ ਆਹ ਤੇ ਆ ਮੱਕੀ ਵਾਲਾ, ਇਹ ਚ ਗੰਨਾ ਨਾ ਜੀਰੀ ਲਾਉਣੀ ਆ। ਉੱਧਰ ਲਾਦਾ ਜਿਹੜਾ ਉੱਥੇ ਬੂਟੇ ਹੋ ਗਏ, ਉੱਧਰ ਲਾਇਆ ਪਿਆ ਮਨਿੰਦਰ।
ਤਾਂ ਗੰਨਾ ਲਾ ਲਓ ਮਾਮੇ ਤੁਸੀਂ,
ਹਰੇਕ ਸਾਲ ਇੱਕ ਕਿੱਲਾ ਲਾ ਦਿੰਦੇ, ਡੇਢ ਕਿੱਲਾ।
ਕਿੱਲਾ ਤਾਂ ਘੱਟ ਆ,
ਉਹ ਫਿਰ ਹੁਣ ਬੂਟੇ ਲਾਉਣੇ ਹੁੰਦੇ ਆ ਨਾ, ਹੁਣ ਇਕੱਠੇ ਥੋੜੀ ਲਾਉਂਗੇ, ਫਿਰ ਜੀਰੀ ਵੀ ਚਾਹੀਦੀ ਆ ਥੋੜੀ ਬਹੁਤੀ।
ਉਹ ਦੋ ਕੁ ਕਿੱਲੇ ਲਾਏ ਕਰੋ, ਚੀਨੀ ਮਿਲ ਜਾਊ।
ਚੀਨੀ ਹੈਗੀ ਆ, ਮਿਲਦੀ ਆ,
ਕਿੰਨੀ ਮਿਲਦੀ ਆ?
ਐਤਕੀ ਮਿਲੀ ਆ ਸਾਨੂੰ, ਮਿਲੀ ਆ ਪਚਾਸੀ ਕਿੱਲੋ।
ਅੱਧਾ ਕੁਆਂਟਲ, ਅੱਸੀ ਪਚਾਸੀ।
ਹਾਂ
ਇੱਕ ਸੈੱਲ ਲਾਣਾ।
ਸਾਨੂੰ ਢਾਈ ਕੁਆਂਟਲ,
ਤੇ ਤੁਹਾਡੀ ਤਾਂ ਗੰਨਾ ਵੀ ਜ਼ਿਆਦਾ ਤਾਂ
ਪੰਦਰਾਂ ਸੌ ਕੁਆਂਟਲ ਦਾ ਬਹੁਤ ਬਣ ਗਿਆ।
ਹਾਂ, ਤੁਹਾਨੂੰ ਤੇ ਭਰ ਦੇਗਾ ਟਰਾਲਾ।
ਫੇਰ ਤੈਨੂੰ ਤਾਂ ਨੇੜੇ ਵੀ ਬਹੁਤ ਆ ਮਿਲਣਾ।
ਸਾਡੇ ਤਾਂ ਪਲਾਂਟੀ ਵੀ ਪੂਰੀ ਹੋ ਗਈ,
ਪਲਾਂਟੀ ਪਈ ਤਾਂ ਨਹੀਂ? ਚਲੋ ਬਚ ਬਚਾਅ ਹੋ ਗਿਆ ਮੇਰਾ ਵੀ, ਮੇਰੇ ਵੀ ਨਹੀਂ ਪਈ।
ਪਿਛਲੇ ਸਾਲ ਵੀ ਪੂਰੀ ਹੋ ਗਈ ਸੀ ਪਲਾਂਟੀ। ਅਸੀਂ ਪਿਛਲੇ ਸਾਲ ਵੀ ਪਲਾਂਟੀ ਪੂਰੀ ਕਰਕੇ ਛੱਡਤਾ ਤਾ,
ਠੀਕ ਹੈ ਚਲੋ ਬਾਈ, ਬਾਕੀ ਹੁਣ ਚੱਲਦੇ ਘਰਾਂ, ਤੁਹਾਨੂੰ ਫਿਰ ਦਿਖਾਵਾਂਗੇ ਅੱਜ
ਰੰਗ ਕਰਦੇ।
ਕਾਰਵਾਈਆਂ ਪਾਉਂਦੇ ਹੋਏ।
ਕਹੀ ਜਾਂਦੀ ਆ, ਸ਼ਾਮਾਂ ਤਾਂ ਹੈਗੀ ਆ ਹਨਾ ਬਾਈ?
ਹੂੰ।
ਕੰਮ ਆ ਮੁੰਡਾ।
ਹੁਣ ਸ਼ਾਮ ਨੂੰ ਆਪਾਂ ਨੇ ਨਹਾ ਕੇ ਸੌ ਜਾਣਾ।
ਦੁਪਹਿਰਾ ਦੁਪਹਿਰਾ ਆਰਾਮ ਕਰ ਲਿਓ।
ਹਾਂਜੀ।
ਹੋਰ ਹੁਣ ਸਾਰਾ ਰੰਗ ਲਿਬੜ ਜਾਣਾ।
ਫਿਰ ਕਿਹਨੇ ਛੱਡਣਾ ਜੀ ਰੇ? ਸਿਆਦੇ ਨੂੰ?
ਭਾਈ ਤੁਹਾਨੂੰ ਪਤਾ ਭਾਈ ਤੁਹਾਡੇ ਘੋੜੇ ਆ। ਅਸੀਂ ਤਾਂ
ਸਿਆਦੇ ਨੂੰ ਛੱਡੂਗੇ ਜੀ।
ਬਲੱਡ ਲੈਣ ਦੇ ਘੋੜੇ ਵਾਲੇ ਬਾਈ, ਅਸੀਂ ਰੰਗ ਕਰਿਆ, ਦਿਹਾੜੀ ਵੀ ਚਾਹੀਦੀ ਸਾਨੂੰ।
ਆ ਫਿਰ ਹੁਣ ਹਾਂ
ਉਹ ਤਾਂ ਆਪ ਆਪਣੀ ਦਿਹਾੜੀ ਲੱਗਿਆ ਪਾਣ ਸਿਆਦਾ।
ਫਾਰਮ ਵਾਲਾ ਤੂੰ ਬੰਦਾ ਯਾਰ।
ਆਏ ਨਾ ਕਰ ਲਿਆ ਕਰ, ਰੰਗ ਵੀ ਥੋੜਾ ਹੁੰਦਾ ਹੈ।
ਚੱਲ ਲਿਆ ਦੂੰਗਾ, ਖਿਲਾ ਦੂੰਗਾ, ਪਿਲਾ ਦੂੰਗਾ। ਪਕੌੜੇ ਖਾਣੇ?
ਹੂੰ।
ਲੈ ਚੱਲ ਸਾਹਿਬ ਨੂੰ ਦਿਹਾੜੀ ਦੇ ਦੀ, ਜਿਹੜਾ ਤੈਨੂੰ ਇੱਕ ਚੀਜ਼ ਕਹੀ ਸੀ ਬੈਟਰੀਆਂ ਲਿਆਉਣੇ ਨੂੰ ਨਾ, ਵੀਹ ਬੈਟਰੀਆਂ ਲਿਆ ਦੀ।
ਹਾਂ। ਭਾਈਓ ਇੱਕ ਬੈ ਇੱਕ ਦੋ ਬੈਟਰੀ ਬਸ ਸਿੱਧਾ ਵੀਹ ਹੈ ਨਾ, ਵੀਹ ਕਿਆ ਕਰਨੀ ਹੈ?
ਜਾਂ ਫਿਰ ਪੰਜ ਸੌ ਰੁਪਈਆ ਦੇ ਦੀ।
ਤੈਂ ਕੀ ਕਰਨੀ ਬੈਟਰੀਆਂ?
ਸਾਈਕਲ ਪਰ ਲਾਈਟਾਂ ਲਾਉਣੀਆਂ।
ਅੱਛਾ, ਵੀ ਇਹੀ ਹੀਲਾ ਕਰੂੰਗਾ ਬੈਟਰੀਆਂ ਦਾ, ਤਾਂ ਬੈਟਰੀਆਂ ਮੰਗਦਾ।
ਕਿਹੜੀਆਂ ਬੈਟਰੀਆਂ?
ਵੈਸੇ ਵੀਰ ਜੀ ਤੁਹਾਡੇ ਕੰਨ ਕਿਹਨੇ ਭਰਨੇ ਭਰੇ ਆ?
ਹਾਂਜੀ।
ਤੁਹਾਡੇ ਕੰਨ ਕਿਹਨੇ ਭਰੇ ਆ?
ਮੈਂ ਆਪੇ ਭਰੇ ਆ।
ਬੈਟਰੀਆਂ ਵਾਲੇ ਲਿਆ ਦੇ ਜੀ।
ਪੰਜ ਪੇਂਟਰ ਲੱਗਿਆ ਹੋਇਆ।
ਹੋਰ ਕੁਛ ਜੀ?
ਪੇਂਟਰ ਸਾਹਿਬ ਰੁਕ ਜੂਗੇ ਦੋ ਮਿੰਟ?
ਹਾਂਜੀ।
ਕੁੰਡੀ ਚੱਕ ਲਿਆ ਪੰਜ, ਉਹ ਉਹਨੂੰ ਐਂਗਲ ਨੂੰ ਰੰਗ ਮਰਾ ਦੇ
ਹਾਂਜੀ।
ਕਰਵਾ ਦਿੰਦੇ ਆ।
ਹਨਾ ਪੇਂਟਰ ਸਾਹਿਬ?
ਹਾਂਜੀ, ਦੋਹੇ ਖੋਲੀਆਂ ਲਿਆਓ ਜੀ। ਤੇ
ਮੀਡੀਅਮ
ਬਾਈ ਹਜੇ ਟਾਕੀ ਵੀ ਰਹਿੰਦੀ ਆ, ਰੰਗ ਬਚਾ ਲਈ ਆਪਣਾ।
ਉਹ ਬਾਈ ਜੀ ਮਰਾ ਪੂਰਾ ਪੂਰਾ ਹੀ ਰੰਗ ਹੈ।
ਇੱਥੇ ਹੀ ਖਤਮ ਕਰਨਾ ਮੈਂ। ਠੇਕੇਦਾਰ ਸਾਹਿਬ, ਉਹ ਠੇਕੇਦਾਰ ਸਾਹਿਬ, ਰੋਟੀ ਖਾ ਲਓ।
ਹਾਂਜੀ। ਹਾਂ, ਹਟ ਜਾਣਾ ਨੇ, ਹੁਣ ਲਿਬੜੇ ਹੋਏ ਆ ਹਨਾ ਮਾਮੇ?
ਹਾਂ, ਹੁਣ ਕੰਮ ਨਿਬੇੜ ਦਈਏ, ਫੇਰ ਨਹੀਂ ਅਸੀਂ ਨਿਕਲਣਾ ਗਾ। ਜੇ ਕਰ ਲਿਆ ਕਰ ਲਿਆ, ਨਹੀਂ ਫਿਰ ਸ਼ਾਮ ਜੋਗਾ ਕੰਮ ਰਹਿ ਜਾਣਾ। ਸ਼ਾਮ ਨੂੰ ਅਸੀਂ ਹੋਰ ਕੰਮ ਕਰਨੇ ਉਹਦੇ।
ਮਾਮੇ ਛੱਡਣਾ ਨਹੀਂ ਹੈ, ਹੁਣ ਕਰਨਾ ਹੀ ਬਾਈ ਆਹ ਪੂਰਾ।
ਕਿਆ ਹੋ ਗਿਆ ਬਸ ਉਹਨੂੰ ਕਿਆ ਪੂਰਾ।
ਇੱਧਰ ਵੀ ਕਰ ਯਾਰ, ਤੂੰ ਗਾਹਾਂ ਗਾਹਾਂ ਭੱਜੀ ਆ।
ਇੱਧਰ ਤੂੰ ਜਿਹੜੇ ਨੂੰ ਹੁੰਦਾ ਤੂੰ ਕਰੀ ਜਾ, ਕੋਈ ਚੱਕਰ ਨਹੀਂ। ਇਹਦਾ ਮੈਂ ਉੱਪਰ ਉੱਪਰ ਮਾਰਦਾ ਹਜੇ, ਮੈਂ ਪੱਧਰ ਤੇ ਫਿਰ ਬਾਅਦ ਚੋਂ ਕਰੂੰਗਾ ਇਹਨੂੰ।
ਮੈਂ ਤੇਰੀਆਂ ਲਾਗਾਂ ਵੀ ਮਾਰੀ ਜਾਂਦਾ ਹੈ।
ਤੇ ਵਧੀਆ ਹੀ ਆ
ਵੀ ਛੇਤੀ ਹੋਊਗਾ।
ਮੈਂ ਬਲੌਗਿੰਗ ਹੋ ਰਹੀ ਆ।
ਜਿੰਨਾ ਮੈਂ
ਲੋਕਿੰਗ ਵੀ ਗੈਲ ਗੈਲ।
ਹੈਂ?
ਕਾਟ ਬਾਤ ਤਾਂ ਨਹੀਂ ਬਾਈ ਜੀ ਕੋਈ?
ਹਾਂਜੀ ਹੈਗੀ ਆ ਜੀ।
ਕਿਆ ਜੀ?
ਸੇਵਾ ਨਹੀਂ ਗਾ ਸਾਡੇ ਵਾਂਗੂ।
ਬਾਈ ਜੀ ਘੱਟ ਬਾਅਦ ਆ ਜੀ, ਇੱਕ ਤੇਲ ਦੀ ਬੋਤਲ ਦੀ ਜੀ, ਇੱਕ ਰੰਗ ਦੀ ਜੀ, ਹਨਾ ਬਾਈ ਜੀ?
ਹਾਂਜੀ।
ਯਾਰ ਰੰਗ ਨਹੀਂ ਹੋਰ ਲਿਆਉਂਦਾ ਕੁਛ ਤਾਂ, ਅੱਧਾ ਲੀਟਰ ਤਾਂ ਉਹਨੂੰ ਲਾ ਦਿੰਦਾ।
ਉਹ ਫਿਰ ਮੈਂ ਤੈਨੂੰ ਪੂਰਾ ਪੂਰਾ ਰੰਗ ਦੱਸਿਆ ਤਾ, ਜਿੰਨਾ ਦੱਸਿਆ ਫਿਰ ਦੇਖਿਆ।
ਬਾਤਾਂ ਲੈ ਕੇ ਨਹੀਂ ਆਂਦਾ ਇਹਨੇ।
ਇਹ ਤਾਂ ਹੈ। ਇਹਨੇ ਚੱਕਿਆ ਇਹਨੇ ਆ ਬਾਈ, ਮੈਂ ਤਾਂ ਪੁੱਛ ਲਿਆ, ਮੈਂ ਕਿਹਾ ਲੈ ਲਾ ਬਾਈ ਜੋ ਲੈਣਾ। ਹੁਣ ਬਸ ਕੌਣ ਰਹਿਣੀ ਲਿਆਉਣ ਦੀ, ਹੁਣ ਨਹੀਂ ਬਾਈ ਜਾਣਾ ਉਹਨੇ।
ਬਾਈ ਮੈਂ ਤੈਨੂੰ ਕਿਹਾ ਤਾ, ਤੈਂ ਮੈਨੂੰ ਦੱਸਿਆ ਵੀ ਉਹ ਵਾਲਾ ਡਿਜ਼ਾਈਨ ਬਣਾਉਣਾ ਹੈ ਜਾਂ ਆਹ ਵਾਲਾ ਡਿਜ਼ਾਈਨ ਬਣਾਉਣਾ।
ਫਿਰ ਡਿਜ਼ਾਈਨ ਦਾ ਤਾਂ ਕੋਈ ਚੱਕਰ ਨਹੀਂ ਕਰ।
ਇਹਦਾ ਗੇਟ ਦੇ ਹਿਸਾਬ ਨਾਲ ਲੈ ਕੇ ਆਇਆ ਤਾਂ ਨੀਲਾ ਰੰਗ।
ਹਾਂ, ਮੈਂ ਤਾਂ ਗੇਟ ਦੇ ਹਿਸਾਬ ਨਾਲ ਲੈ ਕੇ ਆਇਆ ਤਾ ਵੀ ਸਾਰੇ ਗੇਟ ਨੂੰ ਨੀਲਾ ਕਰ।
ਫਿਰ ਗੇਟ ਨੂੰ ਐ ਫਿਰ ਵੀ ਤਾਂ ਬਚੇ ਜਾਣਾ। ਠੀਕ ਆ ਕੰਮ ਤਾਂ ਇਹਦਾ ਹੋ ਜਾਣਾ ਆਪਣਾ।
ਡੱਬੀ ਖਾਲੀ ਆ ਬੁੱਗੇ ਮਾਮੇ।
ਫਿਰ ਤੂੰ ਦੇਖਿਆ ਬਚਾ। ਗੈਂ ਵੀ ਗੈਂ ਵੀ ਘੋੜੀ ਬਣੀ ਫਿਰਦੀ ਐ, ਐ ਟੱਕਰਾਂ ਮਾਰਦੀ।
ਸਾਹਿਬਾ ਦੇਖ ਲੈ ਕਿੱਧਰ ਨੂੰ ਖੜੀ ਆ, ਇਹਨੂੰ ਵੀ ਖੜਨਾ ਨਹੀਂ ਆਉਂਦਾ।
ਤਾਂ ਹੀ ਉਹ ਇਹਦੇ ਟੱਕਰ ਮਾਰਦੀ ਹੈ।
ਸਾਹਿਬਾ ਹਟ ਉੱਧਰ, ਆਪਣੀ ਜਗ੍ਹਾ ਖੜ, ਖੜ ਉੱਧਰ, ਨਹੀਂ ਮੈਂ ਹੁਣ ਪੇਂਟ ਕਰ ਦੇਣਾ ਤੈਨੂੰ।
ਹੁਣ ਸਾਹਿਬਾ ਤੇ ਹੁਣ ਸਾਹਿਬਾ ਤੇ ਆਸਮਾਨੀ ਰੰਗ ਬਣਾ ਦੇਣਾ ਇਹਦਾ।
ਫਿਰ ਕਹੇ ਕਿ ਆਸਮਾਨੀ ਸਾਹਿਬਾ।
ਫੇਰ ਪੰਗਾ ਪੰਗੇ ਲੈਂਦੀ, ਪੰਗੇ ਤਾਂ ਆਪ ਲੈਂਦੀ ਇਹ। ਆਹ ਰਹਿ ਗਈ ਇੱਕ ਗਰਿੱਲ।
ਬਾਈ ਦੱਸ ਦੇ, ਆਪਾਂ ਨੇ ਅੱਧੀ ਗਰਿੱਲ ਨੂੰ ਰੰਗ ਕਰਨਾ ਉਹਨੂੰ ਵੀ।
ਹੁਣ ਇਹਦਾ ਤੂੰ ਆਪਣੇ ਨਾਲ ਰੱਖ ਲੈ।
ਤੇ ਦਰਵਾਜ਼ੇ ਹੁਣ ਸਪੀਡ ਫੜੀ ਪਈ ਆ ਰੰਗ ਨੂੰ।
ਦਰਵਾਜ਼ਾ ਪਹਿਲਾਂ ਪੂਰਾ ਕਰ ਦੋ, ਨੀਲਾ ਰੰਗ ਮੈਂ ਦੇਖ ਲੂੰਗਾ ਜੇ ਕਿਤੇ ਮਿਲ ਗਿਆ।
ਉਰੇ ਕਿਤੇ ਗਿਆ, ਉਰੇ ਅੱਧੇ ਪਰ ਦੁਕਾਨ ਹੈ ਕੋਈ। ਹਾਂ, ਮੈਂ ਪਿਆ ਤਾਂ ਨਹੀਂ ਨੀਲਾ ਰੰਗ।
ਨਾ ਜੀ ਨਾ, ਹੁਣ ਤਾਂ ਇਹ ਤਾਂ ਕਹਿਣਾ ਵੀ ਆਪਣੇ ਆਪ ਨੂੰ ਬਚਾ ਲਓ ਭਾਈ।
ਮੇਰੇ ਕੋਲ ਨਹੀਂ ਬਚਣਾ ਯਾਰ, ਮੈਂ ਤੈਨੂੰ ਪਹਿਲਾਂ ਕਹਿ ਤਾ।
ਯਾਰ ਅੰਨਾ ਦਾ ਦੋ ਪੁਰਸ਼ ਦਾ ਇੱਕ ਜਗ੍ਹਾ ਲਾਂਦਾ ਇੱਕ ਉਹਨੂੰ।
ਉਹ ਬਾਈ ਉੱਥੇ ਪਹਿਲਾਂ ਜਿਹੜਾ ਕਾਲਾ ਰੰਗ ਹੋਇਆ ਹੋਇਆ ਹੇਠਾਂ ਦਿਖਦਾ ਏ।
ਹੂੰ।
ਹਾਂ, ਫਿਰ ਚੱਜ ਨਾ ਕਰਨਾ ਏ, ਹੋਰ ਆ ਜਾਊਗਾ ਕਿਤੇ ਨਹੀਂ। ਹਾਂ, ਇੱਕ ਵਾਰ ਦੂਈ ਵਾਰ ਨਹੀਂ, ਫਿਰ ਦੂਈ ਵਾਰ ਮਾਰਦੇ ਫਿਰੂਗਾ ਇਹਨੂੰ। ਜੇ ਏਦਾਂ ਹੀ ਹੋਇਆ ਵਧੀਆ ਤਾਂ
ਹਾਂਜੀ।
ਉਹ ਕੋਈ ਨਾ, ਤੁਸੀਂ ਕਰੋ ਜਿਹੜਾ ਕਰ ਤੁਸੀਂ ਕੰਮ ਤਾਂ ਕਰ ਲਓ।
ਹੋਊਗਾ।
ਹੁਣ
ਲੜਨਾ ਥੋੜੀ ਬੈਠਣਾ।
ਇਹਦਾ ਬਾਈ ਸਾਜਰੇ ਦਾ ਮੇਰੇ ਖੜੇ ਪਿਆ ਪਿਆ। ਮੈਂ ਆਇਆ ਗਿਆਰਾਂ ਵਜੇ ਸਵੇਰ ਦਾ, ਨੌ ਵਜੇ ਤੱਕ ਗਿਆ ਪਿਆ। ਇਹਨੇ ਸਾਜਰੇ ਹੀ ਠਾਣ ਨੂੰ ਲੱਗ ਗਿਆ ਮੈਨੂੰ, ਲੰਗ ਲਿਆ ਦੇ ਮਾਮੀ ਲੰਗ। ਹੂੰ।
ਸਵੇਰ ਦਾ ਖੇਡਦਾ ਹੀ
ਕਹਿੰਦਾ ਨਾਨਾ, ਕਹਿੰਦਾ ਨਾਨੇ ਨੂੰ ਕਹਿ ਦੀ ਵੀ ਰੰਗ ਲੈ ਆਉਂਗਾ। ਨਾਨਾ ਕਹਿੰਦਾ ਮੇਰਾ ਤਾਂ ਆਪ ਰੰਗ ਉੜਿਆ ਵੇ।
ਨਾਨੇ ਨੇ ਫਿਰ ਕਿਹੜਾ ਲਿਆ ਕੇ ਦਿੱਤਾ? ਟੂਵੇ ਪੇਂਟ।
ਡਬਲ ਪੇਂਟ ਲੈ ਕੇ ਆਂਦਾ।
ਨਾਨੀ ਨੇ ਪੰਜਾਹ ਹਜ਼ਾਰ ਵਾਲਾ ਰੰਗ ਲਿਆਂਦਾ।
ਹੁਣ ਜਿਹੜੇ ਕੰਮ ਕਰਨਾ ਵੀ ਚੱਲ ਸੋਹਣਾ ਕਮਰਾ ਵੀ ਸੋਹਣਾ ਲੱਗੇ, ਹੁਣ ਸਾਹਮਣੇ ਦਿਖਦੇ ਘੋੜੇ ਖੜੇ ਆ।
ਦੋਨੇ ਵਧੀਆ ਲੱਗਣੇ ਹੁਣ, ਇੱਕੇ ਜਿਹੇ ਜਿਹੇ ਰੰਗ ਹੋ ਜਾਣੇ।
ਦੇਖ ਬਈ, ਵਧੀਆ ਲੱਗਦਾ ਕਾਕਾ ਜੀ।
ਹੀਰੇ ਦਾ ਕਮਰਾ ਨੂੰ ਚਿੱਟਾ ਰੰਗ ਚਾਹੀਦਾ।
ਕੋਈ ਨੀ, ਜੋ ਉਸਤਾਦ ਜੀ ਤੁਸੀਂ ਕਹਿ ਤਾ ਅਸੀਂ ਤਾਂ ਕਰਨੇ ਵਾਲੇ ਆ। ਸਮਝ
ਹਾਂ ਜੀ।
ਉਸਤਾਦ ਜੀ ਸਾਨੂੰ ਪੈਸੇ ਦੇਣੇ ਵਾਲੇ ਆ।
ਅਸੀਂ ਤਾਂ ਦਿਹਾੜੀ ਲੈਣੀ ਹੈ ਜੀ, ਤੁਸੀਂ ਜੋ ਮਰਜ਼ੀ ਕਰਾਓ। ਬਾਕੀ ਸਲਾਹ ਲੈਣੀ ਆ ਉਹ ਅਲੱਗ ਪੈਸੇ ਆ।
ਓਕੇ। ਸਲਾਹ ਦੇਵੀ। ਠੇਕੇਦਾਰ ਸਾਹਿਬ, ਤੁਹਾਡਾ ਨਾਮ ਲਿਖਣਾ ਇੱਥੇ।
ਹੁਣ ਰੇਤਾ ਵੀ ਲਿਆਉਣਾ ਪੈਣਾ ਸ਼ਾਮ ਨੂੰ।
ਥੋੜਾ ਜਿਹਾ ਜੀ ਉਹ ਬਚਾ ਲਿਓ ਜੀ, ਰੰਗ ਬਚਾ ਲਿਓ। ਠੇਕੇਦਾਰ ਸਾਹਿਬ ਦਾ ਨਾਮ ਲਿਖਾਉਣਾ, ਹੈਲਪਰ ਦਾ ਜੀ, ਅਮਰਿੰਦਰ ਸਿੰਘ ਹੈਲਪਰ ਮਿਸਤਰੀ ਦੇ ਨਾਲ। ਵਧੀਆ ਲੱਗਦਾ ਦਰਵਾਜ਼ਾ, ਵਧੀਆ ਲੱਗਦਾ।
ਹੂੰ ਤਾਂ ਹੀ ਮੈਂ ਡਿਜ਼ਾਈਨ ਇਹ ਬਣਾਇਆ, ਇੱਕ ਕਾਲੀ ਆ, ਦੋ ਦੂਜੀ। ਲੱਗਦਾ ਸੋਹਣਾ।
ਵਧੀਆ ਲੱਗਦਾ।
Yes yes sir. ਉਹਨੇ ਹੀ ਪੁੱਛ ਲਓ ਜਿਹੜਾ ਧੁੱਪਾਂ ਮਾ ਖੜਾ,
ਹੁਣ ਰਹਿਣ ਦੇ, ਮਾੜੀ ਧੁੱਪ ਵੀ ਲੱਗਣੀ ਚਾਹੀਦੀ ਸਰੀਰ ਨੂੰ। ਹੀਰਾ ਨਹੀਂ ਇੰਨੀ ਧੁੱਪ 'ਚ ਖੜਦਾ ਰਿਹਾ। ਬੜਾ ਘੋੜਾ ਜ਼ਰੂਰੀ ਹੈ ਇਹ, ਸਾਰੀਆਂ ਚੀਜ਼ਾਂ ਹੰਢਣੀਆਂ ਚਾਹੀਦੀਆਂ, ਗਰਮੀ ਸਰਦੀ ਜ਼ਰੂਰੀ ਹੈ ਇਹ। ਘੋੜੀ ਦਾ ਸੋਨੇ ਕਰਕੇ ਹੈ ਇਹ। ਆ ਹੀਰੇ ਨੂੰ ਦੇਖ ਲਾ ਤੂੰ, ਉੱਧਰ ਕਿੰਨਾ ਟਾਈਮ ਕੱਢਤਾ ਧੁੱਪਾਂ 'ਚ।
ਧੁੱਪਾਂ ਮਾ ਹੀ ਰਹਿੰਦਾ ਉਹ ਤਾਂ, ਹੁਣ ਵੀ ਕੱਢਦੇ ਚਾਹੇ ਉਹਨੂੰ ਤਾਂ।
ਇਹਨੂੰ ਨਹੀਂ ਕੋਈ ਚੱਕਰ, ਇਹਦਾ ਖੁਸ਼ ਹੁੰਦਾ।
ਇਹ ਤਾਂ ਸਗੋਂ ਆਜ਼ਾਦ ਹੁੰਦਾ ਵੀ ਮੈਨੂੰ ਧੁੱਪ ਮਿਲ ਗਈ, ਮੈਂ ਖੇਲਣਾ। ਆ ਬਈ ਹੀਰਿਆ, ਮੇਰੀ ਵੀਰ ਬਣ ਕੇ ਹੁਣ ਤੰਗ ਨਾ ਕਰੀ ਹੁਣ ਕਿਸੇ ਨੂੰ।
ਨਲਾਤਾ ਹੁਣ।
ਨਲਾ ਵੀ ਦਿੱਤਾ, ਨਲਾਈ ਧਲਾਈ ਹੋ ਗਈ ਤੇਰੀ। ਹੁਣ ਕਿਸੇ ਨੂੰ ਤੰਗ ਨਾ ਕਰੀ, ਚੁੱਪ ਚਾਪ ਨਾਲ ਖੜਾ ਰਹੀਂ।
ਕਾਕਾ, ਤੇਲ ਲਿਆਈ ਬਾਈ।
ਗਿਆ ਜੀ ਤੇਲ
ਹੂੰ
ਨਹੀਂ।
ਹੱਥ ਧੋਣੇ ਜੋਗਾ ਰੱਖ ਲਈ ਥੋੜਾ ਜਿਹਾ ਜੀ।
ਮਾਮਾ ਹੱਥ ਵੀ ਨਹੀਂ ਧੋ।
ਕੋਈ ਨਾ ਧੋ ਲੂੰਗਾ। ਕੋਈ ਨਾ, ਪੈਟਰੋਲ ਕੱਢ ਲਾ।
ਹੱਥ ਡੀਜ਼ਲ ਗਏ।
ਮਨਿੰਦਰ, ਇਹਦੇ ਵਿੱਚ ਕਾਹਤੇ ਰਲਾਉਣਾ ਕਾਲਾ ਜਿਹਾ? ਉਹ ਕਾਲਾ ਆ, ਕਾਲਾ ਦੇਖ ਲੈ ਛੱਡਿਆ ਵਾ, ਕਹਿੰਦਾ ਮੈਂ ਤਾਂ ਕਿ ਬਹੁਤ ਵਧੀਆ ਤਾਂ ਆਹ।
ਉਹ ਮੈਂ ਨਹੀਂ ਆਇਆ। ਕਿਹੜਾ? ਓ ਯਾਰ, ਉਹ ਯਾਰ, ਆਪਣੇ ਯਾਰ ਸੁੱਕ ਨਹੀਂ ਸਕਦਾ ਉਹ ਯਾਰ।
ਹਾਂ ਯਾਰ, ਬਸ ਰੰਗ ਥੋੜਾ ਜਿਹਾ ਪਾਈਦਾ ਹੁੰਦਾ, ਨਿਚੋੜ ਲਈਦਾ ਹੁੰਦਾ। ਜਦ ਤੁੱਕ ਕੇ ਥੱਲੇ ਨੂੰ ਜਾਣ ਲੱਗ ਜਾਣ ਨਾ।
ਮੈਨੂੰ ਤਾਂ ਕਹਿੰਦਾ ਤਾ, ਆਪ ਦੇਖ।
ਸਲਾਹਾਂ ਦਿੰਦਾ ਬਹੁਤ, ਆਪ ਤੇ ਵੀ ਗਲਤੀ ਹੁੰਦੀ ਉਹ ਨਾ, ਗਲਤੀ ਦਾ ਬੰਦਾ ਪੁਤਲਾ। ਐ ਨਿਚੋੜ ਲਈਦਾ ਹੁੰਦਾ ਪੂਰਾ ਸਾਈਡ ਪਰ, ਫੇਰ ਉਹ ਕਰੀਦਾ ਰੰਗ।
ਜੇ ਹੁਣ ਆਹ ਬੂੰਦਾਂ ਹੀ ਥੱਲੇ ਨੂੰ ਜਾਣ ਲੱਗ ਗਏ, ਇਹਨਾਂ ਨੇ ਤਾਂ ਕੰਮ ਖਰਾਬ ਕਰ ਦੇਣਾ। ਹੁਣ ਇਹਦਾ ਬੰਦ ਆਹ ਚੀਜ਼ ਰਹਿਣੀ ਮੇਰੇ ਵਾਲੀ ਸਾਈਡ, ਆਹ ਤਾਂ ਬੰਦੇ ਰਹਿਣੀ ਅੰਦਰ ਜਾਣੀ। ਇੱਕ ਇੱਧਰ ਦੇ ਨਾ ਹੁਣ ਧੁੱਪ ਬਾਹਰ ਆ, ਮੈਨੂੰ ਇੱਧਰ ਦਿਖਦਾ ਨਹੀਂ ਹੈਗਾ ਰੰਗ ਕੀ ਕਿਹੋ ਜਿਹਾ ਹੋ ਰਿਹਾ, ਕਿਆ ਹਿਸਾਬ ਕਿਤਾਬ।
ਆਪ ਆਪ ਛੱਡਦਾ ਬਾਈ, ਤੇਰਾ ਹੁੰਦਾ ਰੰਗ ਇੱਧਰ। ਆ ਦੇਖ ਇੱਥੇ ਅਮਨਿੰਦਰ, ਆ ਦੇਖ, ਆ ਦੇਖ।
ਜਿਹੜਾ
ਤੇਰਾ ਆਉਂਦਾ ਬਾਈ।
ਉਹ ਇਹਦਾ ਬੂੰਦਾ, ਇਹਦੇ ਇਹਦੇ ਪਲੇਟ ਦਾ ਨਹੀਂ ਕੋਈ ਚੱਕਰ, ਪਲੇਟ ਨੂੰ ਤਾਂ ਜਾਣੀ ਓ ਮੈਂ ਹੁਣ ਉੱਪਰਲੀ ਸਾਈਡ ਨਹੀਂ ਹੋਣੀ। ਆਹ ਆਹ ਕਹਿੰਦਾ ਮੈਂ ਕਿਨਾਰੀਆਂ। ਚੱਲ
ਕੁੰਡਾ ਕਿਹੜਾ ਰੰਗ ਦਾ ਕਰਨਾ ਜੀ?
ਨੀਲੇ ਹੀ।
ਨੀਲਾ ਰੰਗ ਨੀਲਾ ਹੀ ਹੋਊਗਾ ਹੁਣ ਤਾਂ।
ਠੀਕ ਆ, ਸਾਰਾ ਕੁਝ ਨੀਲਾ ਜਿਹੜਾ ਰਹਿ ਗਿਆ।
ਬਾਈ ਜੀ, ਇੰਨਾ ਵੀ ਨਾ ਰੰਗ ਬਰਬਾਦ ਕਰ, ਹਜੇ ਇੱਕ ਗਰਿੱਲ ਪਈ ਅੱਧੀ, ਉਹ ਪਈ ਇਹਦੇ ਅੱਧੀ।
ਹਾਂ, ਰੱਖ ਲਾ ਮਨਿੰਦਰ, ਜਿਹੜਾ ਹੁੰਦਾ ਹੁਣ
ਉਹ ਬਾਈ ਜੀ, ਤੁਪਕਾ ਤੁਪਕਾ ਲਾਉਂਦਾ ਮੈਂ ਤਾਂ।
ਲੱਗਾ ਇਸ ਹਿਸਾਬ ਨਾਲ ਵੀ ਹੁਣੀ ਕੰਮ ਕਰਦਾ, ਦਰਵਾਜ਼ੇ ਪਰੇ ਲਾ ਦੇਣਾ ਸਾਰਾ।
ਉਹ ਕਰ ਲਾ ਹੁਣ ਇਹਨੂੰ ਰੱਖ ਲਾ ਜਲਦੀ।